ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਮਾਲਵਿੰਦਰ ਕੰਗ ਦੇ ਬਿਆਨ ਪਹਿਲਾਂ ਵੀ ਸੁਰਖੀਆਂ ਬਟੋਰਦੇ ਨੇ, ਪਹਿਲਾਂ ਵੀ ਉਹ ਧਾਕੜ ਤਰੀਕੇ ਦੇ ਨਾਲ ਵਿਰੋਧੀਆਂ ਨੂੰ ਘੇਰਦੇ ਨਜ਼ਰ ਆਉਂਦੇ ਨੇ। ਮਾਲਵਿੰਦਰ ਕੰਗ ਦਾ ਇੱਕ ਹੋਰ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ BJP ਨੂੰ ਸਿੱਧੇ ਤੌਰ ਤੇ ਘੇਰਿਆ। ਦਰਅਸਲ ਲੰਘੇ ਦਿਨ ਦੇ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਮਾਲਵਿੰਦਰ ਕੰਗ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਏ ਨੇ, ਜਿਸ ਦੇ ਵਿੱਚ ਉਹਨਾਂ ਦਾ ਮੁੱਖ ਉਦੇਸ਼ ਜਿਹੜਾ ਰਿਹਾ ਆ ਉਹ BJP ਰਹੀ ਹੈ, ਭਾਜਪਾ ਪਾਰਟੀ ਰਹੀ ਹੈ, ਕੇਂਦਰ ਦੀ ਸਰਕਾਰ ਰਹੀ ਹੈ। ਉਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਯੂਪੀ ਦੇ ਖੀਰੀ ਇਲਾਕੇ ਤੋਂ, ਖੀਰੀ ਹਲਕੇ ਤੋਂ ਅਜੇ ਮਿਸ਼ਰਾ ਟੈਨੀ ਨੂੰ ਦਿੱਤੀ ਟਿਕਟ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਵਤੀਰਾ ਭਾਜਪਾ ਨੇ ਜੋ ਕੀਤਾ ਹੈ, ਜਿਹੜੀ ਟਿਕਟ ਦਿੱਤੀ ਗਈ ਹੈ ਅਜੇ ਮਿਸ਼ਰਾ ਟੈਨੀ ਨੂੰ, ਉਹ ਸਰਾਸਰ ਕਿਸਾਨਾਂ ਦੇ ਨਾਲ ਧੋਖੇਧੜੀ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਕਿਸਾਨਾਂ ਦੇ ਜ਼ਖਮਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੋ ਵਾਅਦੇ ਕਿਸਾਨਾਂ ਨਾਲ ਕੀਤੇ ਗਏ ਸੀ ਕਿ ਇਨਸਾਫ ਦਿੱਤਾ ਜਾਵੇਗਾ, ਉਹਨਾਂ ਵਾਅਦਿਆਂ ਤੋਂ BJP ਪਿੱਠ ਮੋੜਦੀ ਨਜ਼ਰ ਆਈ ਹੈ। ਉਹਨਾਂ ਨੇ ਸਿੱਧੇ ਇਲਜ਼ਾਮ BJP ਦੇ ਉੱਤੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕਾਂ ਨੇ ਕਿਸਾਨਾਂ ਦਾ ਘਾਣ ਕੀਤਾ, ਕਿਸਾਨਾਂ ਦੀਆਂ ਜਾਨਾਂ ਲਈਆਂ, ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਚੋਣਾਂ ਦੇ ਵਿੱਚ ਖੜਾ ਕੀਤਾ ਜਾ ਰਿਹਾ ਔਰ ਭਾਜਪਾ ਦੀ ਸਰਕਾਰ ਦੇ ਉੱਤੇ ਸਵਾਲ ਚੁੱਕਣ ਵਾਲਾ ਕੋਈ ਵੀ ਨਹੀਂ ਹੈ। ਨਾ ਸਿਰਫ ਇਕੱਲੀ ਗੱਲ, ਉਹਨਾਂ ਨੇ ਸਗੋਂ ਸੁਨੀਲ ਜਾਖੜ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਸੁਨੀਲ ਜਾਖੜ ਪੰਜਾਬ ਭਾਜਪਾ ਦੇ ਪ੍ਰਧਾਨ, ਉਹਨਾਂ ਵੱਲ ਰੁਖ ਕਰਦੇ ਹੋਏ ਮਾਲਵਿੰਦਰ ਕੰਗ ਇੱਥੋਂ ਤੱਕ ਬੋਲ ਗਏ ਕਿ ਸੁਨੀਲ ਜਾਖੜ ਨੇ ਜਿਹੜਾ ਧਰਨਾ ਵਿਧਾਨ ਸਭਾ ਦੇ ਬਾਹਰ ਲਾਇਆ ਸੀ, ਉਹਨਾਂ ਨੂੰ ਉਹ BJP ਭਵਨ ਦੇ ਬਾਹਰ ਲਾਉਣਾ ਚਾਹੀਦਾ ਸੀ, ਜਿੱਥੇ ਜਾ ਕੇ ਕਿਸਾਨਾਂ ਦੇ ਹੱਕ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਗ ਸਕਦੇ ਸੀ। ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਸੁਨੀਲ ਜਾਖੜ ਦੇ ਉੱਤੇ। ਤੁਹਾਨੂੰ ਦੱਸ ਦਿੰਦੇ ਕਿ ਸੁਨੀਲ ਜਾਖੜ ਨੇ ਲੰਘੇ ਕੱਲ ਵਿਧਾਨ ਸਭਾ ਦੇ ਬਾਹਰ ਧਰਨਾ ਲਾਇਆ ਸੀ। ਉਹਨਾਂ ਦੇ ਨਾਲ ਉਹਨਾਂ ਦੇ ਸਮਰਥਕ, BJP ਦੇ ਨਾਲ ਤਾਲੁਕ ਰੱਖਣ ਵਾਲੇ ਲੀਡਰਸ ਜਿਹੜੇ ਮੌਜੂਦ ਸਨ। ਵਿਧਾਨ ਸਭਾ ਦੇ ਬਾਹਰ ਧਰਨਾ ਲਗਾ ਕੇ ਉਹਨਾਂ ਨੇ ਸਿੱਧੀ ਗੱਲ ਕਹੀ ਸੀ ਕਿ ਕਿਸਾਨਾਂ ਦੇ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ, ਕਿਸਾਨਾਂ ਦੇ ਹੱਕਾਂ ਨੂੰ ਜਿਹੜਾ ਆ ਉਹ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਿੱਧੇ ਇਲਜ਼ਾਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਉੱਤੇ ਸਾਧੇ ਸੀ। ਖੈਰ, ਆਖਿਰਕਾਰ ਹੁਣ ਮਾਲਵਿੰਦਰ ਕੰਗ ਜਿਹੜੇ ਨੇ ਉਹ ਸੁਨੀਲ ਜਾਖੜ ਨੂੰ ਬਿਆਨ ਦਿੰਦੇ ਜ਼ਰੂਰ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਜੇ ਇੰਨਾ ਹੀ ਦਰਦ ਹੈਗਾ ਕਿਸਾਨਾਂ ਦਾ ਤੇ BJP ਦੇ ਦਫ਼ਤਰ ਦੇ ਬਾਹਰ ਜਾ ਕੇ ਧਰਨਾ ਲਗਾਇਆ ਜਾਵੇ, ਜੇ ਇੰਨਾ ਹੀ ਦਰਦ ਹੈਗਾ ਆ ਕਿਸਾਨਾਂ ਦੀਆਂ ਮੰਗਾਂ ਦਾ ਤਾਂ BJP ਦੇ ਉੱਤੇ ਸਵਾਲ ਖੜੇ ਕੀਤੇ ਜਾਣ, ਨਾ ਕਿ ਮੌਜੂਦਾ ਸਰਕਾਰਾਂ ਨੂੰ ਐਵੇਂ ਤੰਗ ਪਰੇਸ਼ਾਨ ਕੀਤਾ ਜਾਵੇ। ਆਖਿਰ ਆਪਣੇ ਬਿਆਨ ਦੇ ਵਿੱਚ ਮਾਲਵਿੰਦਰ ਕੰਗ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਦੋਸਤੋ, 3 ਅਕਤੂਬਰ 2021 ਨੂੰ ਲਖੀਮਪੁਰ ਖੀਰੀ, ਜਿਹੜਾ ਕਿ BJP ruled Uttar Pradesh ਦਾ ਇੱਕ ਅਹਿਮ ਜ਼ਿਲ੍ਹਾ ਹੈ, 3 ਅਕਤੂਬਰ 2021 ਨੂੰ ਤਿੰਨ ਕਾਲੇ ਕਿਸਾਨੀ ਬਿੱਲਾਂ ਦੇ ਖਿਲਾਫ ਲਖੀਮਪੁਰ ਖੀਰੀ ਦੇ ਹਜ਼ਾਰਾਂ ਕਿਸਾਨ ਬਹੁਤ ਹੀ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਕੇ ਦਿਨ ਦੇ ਕਰੀਬ 4 ਵਜੇ ਆਪਣੇ ਘਰਾਂ ਨੂੰ ਵਾਪਸ ਪਰਤ ਰਹੇ ਸੀ।
ਉਸੇ ਦੌਰਾਨ ਮੋਦੀ ਸਾਹਿਬ ਦੀ ਕੈਬਨਿਟ ਦਾ ਇੱਕ ਅਹਿਮ ਵਜ਼ੀਰ ਅਜੇ ਟੈਣੀ ਮਿਸ਼ਰਾ, ਜਿਹਦੇ ਕੋ Ministry of State Home Affairs, ਉਹਦਾ ਬੇਟਾ ਦਿਨ ਦਿਹਾੜੇ ਆਪਣੀ ਕਾਰ ਦੇ ਥੱਲੇ ਪੀਸਫੁਲੀ ਪ੍ਰੋਟੈਸਟ ਕਰਕੇ ਘਰਾਂ ਨੂੰ ਵਾਪਸ ਪਰਤ ਰਹੇ ਕਿਸਾਨਾਂ ਨੂੰ ਦਰੜ ਦਿੰਦਾ ਹੈ, ਮਾਰ ਦਿੰਦਾ, ਕਤਲ ਕਰ ਦਿੰਦਾ ਹੈ ਔਰ ਨਾਲ ਨਾਲ ਕਿਸਾਨਾਂ ਦੇ ਨਾਲ ਉੱਥੇ ਇੱਕ ਪੱਤਰਕਾਰ ਸਾਥੀ ਵੀ ਜਿਹੜਾ ਹੈ ਸ਼ਹੀਦ ਹੋ ਜਾਂਦਾ। ਇਹ ਘਟਨਾ ਹੈ 3 ਅਕਤੂਬਰ 2021 ਦੀ। ਅੱਜ ਜਦੋਂ ਕਿਸਾਨ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਬਹੁਤ ਹੀ ਡੈਮੋਕ੍ਰੈਟਿਕ ਤਰੀਕੇ ਨਾਲ ਪੀਸਫੁਲੀ ਇੱਕ ਸੰਘਰਸ਼ ਕਰ ਰਹੇ ਆ, ਜਿਹਦੇ 'ਚ ਇਹ ਵੀ ਮੰਗ ਹੈ ਕਿ MSP ਨੂੰ ਲੀਗਲ ਗਰੰਟੀ ਦਿੱਤੀ ਜਾਵੇ, ਜਿਹਦਾ ਪ੍ਰਧਾਨ ਮੰਤਰੀ ਜੀ ਵੱਲੋਂ ਵਾਅਦਾ ਕੀਤਾ ਗਿਆ ਸੀ, ਨਾਲ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਦਿੱਤਾ ਜਾਵੇ। ਇਨਸਾਫ ਤੇ ਕੀ ਦੇਣਾ ਸੀ? ਭਾਰਤੀ ਜਨਤਾ ਪਾਰਟੀ ਲਖੀਮਪੁਰ ਖੀਰੀ ਦੇ ਕਾਤਲ ਨੂੰ ਜਾਂ ਕਾਤਲ ਦੇ ਪਿਓ ਨੂੰ, ਕਿਉਂਕਿ ਸਾਜ਼ਿਸ਼ ਮੁੰਡੇ ਨੇ ਇਕੱਲੇ ਨਹੀਂ ਰਚੀ ਹੋਊਗੀ, ਮੁੰਡੇ ਨੇ ਤਾਂ ਕਾਰਾ ਕੀਤਾ, ਪਿਓ ਵੀ ਕਿਤੇ ਨਾ ਕਿਤੇ ਸ਼ਾਮਿਲ ਸੀ। ਉਸ ਕਤਲ ਨੂੰ ਅੰਜਾਮ ਦੇਣ ਵਾਲੇ ਮੋਦੀ ਸਾਹਿਬ ਦੇ ਕੈਬਨਿਟ ਦੇ ਵਜ਼ੀਰ ਨੂੰ ਦੁਬਾਰਾ ਇੱਕ ਵਾਰ ਫੇਰ ਲਖੀਮਪੁਰ ਖੀਰੀ ਤੋਂ ਟਿਕਟ ਦੇ ਕੇ ਇਨਾਮ ਦਿੱਤਾ। ਇਹ ਭਾਜਪਾ ਦਾ ਅਸਲੀ ਚਿਹਰਾ ਹੈ ਕਿਸਾਨਾਂ ਦਾ। ਮੈਂ ਗੱਲ ਤਾਂ ਦੱਸ ਰਿਹਾ ਕਿ ਪੰਜਾਬ BJP ਦੇ ਕਾਂਗਰਸ ਤੋਂ ਆਏ ਪੰਜਾਬ ਪ੍ਰਧਾਨ ਸੁਨੀਲ ਜਾਖੜ, ਜਿਹੜੇ 2020-21 ਤੇ ਦਮ ਭਰਦੇ ਸੀ ਕਿਸਾਨ ਦੇ ਪੁੱਤ ਹੋਣ ਦਾ, ਔਰ ਤੁਸੀਂ ਕੋਈ ਵੀ ਮੀਡੀਆ ਦੀ ਸਾਈਟ ਖੋਲ ਕੇ ਦੇਖ ਲਓ, ਕੋਈ ਅਖਬਾਰ ਖੋਲ ਕੇ ਦੇਖ ਲਓ, ਸੁਨੀਲ ਜਾਖੜ ਜੀ ਬਤੌਰ ਕਾਂਗਰਸੀ ਲਗਾਤਾਰ ਮੋਦੀ ਸਾਹਿਬ ਦੀਆਂ ਨੀਤੀਆਂ ਨੂੰ ਕ੍ਰਿਟਿਸਾਈਜ਼ ਕਰਦੇ ਦਿਖਦੇ ਆ, ਕਿਸਾਨਾਂ ਦੇ ਪੱਖ 'ਚ ਖੜੇ ਦਿਖਦੇ ਆ। ਲੇਕਿਨ ਅੱਜ ਜਿਹੜੇ BJP ਦੇ ਹਰਿਆਣਾ ਸਰਕਾਰ ਨੇ ਕਿਸਾਨ ਨੂੰ ਸ਼ਹੀਦ ਕਰਤਾ, ਤੇ ਉਹੀ ਜਾਖੜ ਸਾਹਿਬ ਗਿਰਗਟ ਦੀ ਵਾਂਗੂ ਰੰਗ ਬਦਲਦੇ ਹੋਏ ਪੈਰਵਾਈ ਕਰ ਰਹੇ ਆ ਉਸ ਭਾਜਪਾ ਦੀ ਤਾਨਾਸ਼ਾਹੀ ਸਰਕਾਰ। ਇੱਕ ਪਾਸੇ ਚੰਡੀਗੜ੍ਹ BJP ਦਾ ਪ੍ਰਧਾਨ ਮੌਜੂਦਾ ਪ੍ਰਧਾਨ ਮੈਂ ਕਹਿ ਰਿਹਾ, ਔਰ ਉਹਦੀ ਸਟੇਟਮੈਂਟ ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ, ਜਿਹੜਾ ਪਤਾ ਚੰਡੀਗੜ੍ਹ BJP ਦਾ ਪ੍ਰਧਾਨ ਪਿਛਲੇ ਕੱਲ ਕਹਿ ਰਿਹਾ, ਕਿਸਾਨ ਤੇ ਕਿਸੇ ਵੀ ਚੀਜ਼ ਦੇ ਹੱਕਦਾਰ ਨਹੀਂ ਹੈ, they don't deserve anything, ਇਹਨਾਂ ਨੂੰ ਕੋਈ ਚੀਜ਼ ਨਹੀਂ ਦੇਣੀ ਚਾਹੀਦੀ, ਇਹਨਾਂ ਨੂੰ ਆਪਣੀ ਹਾਲਾਤ ਤੇ ਛੱਡ ਦੇਣਾ ਚਾਹੀਦਾ ਹੈ। ਔਰ ਇੱਕ ਲੀਡਿੰਗ ਅਖਬਾਰ ਨੇ ਲਿਖਿਆ ਹੈ ਔਰ ਉਹਦੀ ਸਟੇਟਮੈਂਟ ਮੈਂ ਕੋਟ ਕਰੂੰਗਾ, "Farmer must know that they don't deserve anything, but still Modi ਸਰਕਾਰ ਹੈਜ਼ ਅਪਰੂਵਡ 24,420 ਕਰੋੜ।" ਕਿ ਮੋਦੀ ਸਾਹਿਬ ਤੇ ਤੁਹਾਡੇ ਤੇ ਅਹਿਸਾਨ ਕਰ ਰਹੇ ਆ, ਇਹਨਾਂ ਨੂੰ ਤੇ ਮਾਰ-ਮਾਰ ਡੰਡੇ ਘਰਾਂ ਨੂੰ ਭਜਾ ਦੇਣਾ ਚਾਹੀਦਾ। ਚੰਡੀਗੜ੍ਹ BJP ਦਾ ਪ੍ਰਧਾਨ ਜਤਿੰਦਰ ਮਲਹੋਤਰਾ ਬਤੌਰ ਪ੍ਰੈਜ਼ੀਡੈਂਟ ਇਹ ਸਟੇਟਮੈਂਟ ਦੇ ਰਿਹਾ ਤੇ ਜਾਖੜ ਸਾਹਿਬ ਧਰਨਾ ਦੇ ਰਹੇ ਆ ਪੰਜਾਬ ਵਿਧਾਨ ਸਭਾ ਦੇ ਬਾਹਰ। ਉਹ ਵਿਧਾਨ ਸਭਾ ਜਿੱਥੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਿਛਲੇ 2 ਸਾਲਾਂ 'ਚ ਨਾ ਸਿਰਫ ਕਿਸਾਨਾਂ ਲਈ ਬਲਕਿ ਜਵਾਨਾਂ ਵਾਸਤੇ, ਜਵਾਨੀ ਔਰ ਕਿਸਾਨੀ ਨੂੰ ਬਚਾਉਣ ਲਈ ਲਗਾਤਾਰ ਪੰਜਾਬ ਸਰਕਾਰ ਪ੍ਰਯਾਸ ਕਰ ਰਹੀ ਹੈ, ਜਿੱਥੇ ਨੌਜਵਾਨਾਂ ਨੂੰ ਨੌਕਰੀਆਂ ਦੇ ਨਾਲ-ਨਾਲ ਭਵਿੱਖ ਨੂੰ ਲੈ ਕੇ ਐਮੀਨੈਂਸ ਸਕੂਲ, ਬਜ਼ੁਰਗਾਂ ਦੀ ਦਵਾਈ ਤੇ ਬੱਚਿਆਂ ਦੀ ਪੜ੍ਹਾਈ ਵਾਸਤੇ ਐਫਰਟ ਕਰ ਰਹੀ ਹੈ, ਤੇ ਜਾਖੜ ਸਾਹਿਬ ਉੱਥੇ ਡਰਾਮੇਬਾਜ਼ੀ ਕਰ ਰਹੇ। ਮੇਰਾ ਤੁਹਾਡੇ ਰਾਹੀਂ ਇਹ ਕਹਿਣਾ ਜਾਖੜ ਸਾਹਿਬ ਨੂੰ, ਜਾਖੜ ਸਾਹਿਬ, ਧਰਨਾ ਲਾਉਣਾ ਹੈ ਤੇ ਜਤਿੰਦਰ ਮਲਹੋਤਰੇ ਭਾਜਪਾ ਚੰਡੀਗੜ੍ਹ ਦੇ ਪ੍ਰਧਾਨ ਦੇ ਘਰ ਦੇ ਬਾਹਰ ਲਾਓ, ਜਿਹੜਾ ਕਹਿੰਦਾ ਕਿਸਾਨਾਂ ਨੂੰ ਕੁਝ ਨਹੀਂ ਦੇਣਾ ਚਾਹੀਦਾ, ਇਹਨਾਂ ਨੂੰ ਭਜਾ ਦੇਣਾ ਚਾਹੀਦਾ, ਲਤਾੜ ਦੇਣਾ ਚਾਹੀਦਾ, ਕੁੱਟਣਾ ਚਾਹੀਦਾ। ਧਰਨਾ ਲਾਉਣਾ ਤੇ ਜਾਖੜ ਸਾਹਿਬ BJP ਦੇ ਉਸ ਸੈਂਟਰਲ ਆਫਿਸ ਦੇ ਬਾਹਰ ਲਾਓ, ਜਿਹੜਾ ਲਖੀਮਪੁਰ ਖੀਰੀ ਦੇ ਕਤਲੋਗਾਰਤ ਦੇ ਜ਼ਿੰਮੇਵਾਰ ਟੈਣੀ ਮਿਸ਼ਰੇ ਨੂੰ ਦੁਬਾਰਾ ਟਿਕਟ ਦੇ ਕੇ ਇੱਕ ਇਨਾਮ ਦੇ ਰਹੀ ਹੈ ਭਾਜਪਾ ਦੀ ਮੋਦੀ ਸਰਕਾਰ। ਪੰਜਾਬ ਦੇ ਬਠਿੰਡੇ ਜ਼ਿਲ੍ਹੇ ਦਾ ਨੌਜਵਾਨ, ਇੱਕ ਗਰੀਬ ਪਰਿਵਾਰ ਦਾ ਨੌਜਵਾਨ ਸ਼ਹੀਦ ਹੋ ਜਾਂਦਾ ਹੈ ਤੇ ਸੁਨੀਲ ਜਾਖੜ ਦੇ ਜ਼ਬਾਨ ਚੋਂ ਇੱਕ ਸ਼ਬਦ ਹਮਦਰਦੀ ਦਾ ਨਹੀਂ ਨਿਕਲਦਾ। ਔਰ ਅੱਜ ਉਹ ਕਹਿ ਰਿਹਾ ਜਾ ਕੇ ਉੱਥੇ, ਆਖੇ ਜੀ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਔਰ ਖੱਟੜ ਸਰਕਾਰ। ਇਹ ਪਹਿਲੀ ਵਾਰ ਨਹੀਂ ਹੋਇਆ। ਇਹੀ ਭਾਜਪਾ ਕਿਸਾਨ ਜਵਾਨਾਂ ਨੂੰ ਅਗਨੀਵੀਰ, ਕਿਸਾਨਾਂ ਨੂੰ ਪ੍ਰਧਾਨ ਮੰਤਰੀ ਅੰਦੋਲਨ ਜੀਵੀ ਤੇ ਸਾਡੀਆਂ ਮਹਿਲਾਵਾਂ ਨਾਲ ਜੋ ਅਤਿਆਚਾਰ ਮਣੀਪੁਰ ਤੋਂ ਲੈ ਕੇ ਉੱਤਰ ਪ੍ਰਦੇਸ਼ ਤੇ ਆ ਜਿਹੜੀ ਨਵਾਂ ਕਾਰਨਾਮਾ ਆਇਆ ਜਿਹੜਾ ਵੈਸਟ ਬੰਗਾਲ 'ਚ ਜੋ ਰੰਗਰੇਲੀਆਂ ਕਰਤੂਤਾਂ ਕਰ ਰਿਹਾ BJP ਦਾ ਇੱਕ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ, ਉਹ ਗੱਲ ਵੱਖਰੀ ਆ ਕਿ ਹੁਣ ਛੱਡਣ ਨੂੰ ਫਿਰਦਾ ਟਿਕਟ। ਇਹ ਭਾਜਪਾ ਦਾ ਮਹਿਲਾਵਾਂ ਦੇ ਖਿਲਾਫ ਕਿਰਦਾਰ ਹੈ। ਜਵਾਨਾਂ ਨੂੰ ਅਗਨੀਵੀਰ ਬਣਾ ਕੇ ਘਰ ਬਿਠਾਤਾ ਤੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਤਾ, ਤੇ ਜਾਖੜ ਸਾਹਿਬ ਧਰਨਾ ਦੇ ਰਹੇ ਆ ਪੰਜਾਬ ਦੀ ਵਿਧਾਨ ਸਭਾ ਦੇ ਬਾਹਰ।
ਕਿਹੜੇ ਮੂੰਹ ਨਾਲ? ਮੈਂ ਜਾਖੜ ਸਾਹਿਬ ਤੁਹਾਨੂੰ ਸਵਾਲ ਕਰਦਾ, ਆਪਣੇ ਆਪ ਨੂੰ ਤੁਸੀਂ ਫਾਰਮਰ ਦਾ ਪੁੱਤ ਕਹਿੰਦੇ ਹੋ, ਕਹਿੰਦੇ ਹੋ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਜ਼ਮੀਨ ਨਾਲ ਜੁੜਿਆ, ਤੁਹਾਡੀ ਜ਼ੁਬਾਨ 'ਚ ਇੱਕ ਸ਼ਬਦ ਨਹੀਂ ਆਇਆ। ਤੁਹਾਡੀ ਤਾਨਾਸ਼ਾਹੀ ਵਾਲੀ ਖੱਟੜ ਸਰਕਾਰ ਗੋਲੀਆਂ ਚਲਾ ਰਹੀ, ਅਤਿਆਚਾਰ ਕਰ ਰਹੀ, ਕੰਕਰੀਟ ਦੇ ਪਹਾੜ ਖੜੇ ਕਰ ਰਹੀ ਹੈ ਪੰਜਾਬ ਔਰ ਹਰਿਆਣੇ ਦੇ ਬਾਰਡਰ ਤੇ। ਤੁਸੀਂ ਕਦੀ ਇੱਕ ਸ਼ਬਦ ਨਹੀਂ ਅੱਜ ਤੱਕ ਬੋਲੇ। ਕਿਹੜੇ ਮੂੰਹ ਨਾਲ ਤੁਸੀਂ ਪੰਜਾਬ ਦੇ ਲੋਕਾਂ ਨੂੰ ਫੇਸ ਕਰੋਗੇ? ਦੋਸਤੋ, ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਸਾਵਧਾਨ ਰਹੋ ਇਹਨਾਂ ਲੋਕਾਂ ਤੋਂ। ਇਹਨਾਂ ਦੇ ਗਿਰਗਟ ਵਾਂਗੂ ਰੰਗ ਬਦਲਦੇ, ਇਹਨਾਂ ਦੇ ਦੋਗਲੇ ਔਰ ਦੋਹਰੇ ਚਿਹਰੇ, ਜਿਹੜੇ ਨਾ ਤੇ ਇਨਸਾਫ ਤੇ ਕੀ ਦੇਣਾ ਸੀ, ਇੱਕ ਹੋਰ ਨੌਜਵਾਨ ਦਾ ਕਤਲ ਕਰਕੇ, ਇੱਕ ਹੋਰ ਨਵਾਂ ਇਨਸੀਡੈਂਟ ਖੜਾ ਕਰਕੇ, ਚਾਹੇ ਉਹ shambhu border ਤੇ ਅਤਿਆਚਾਰ ਕੀਤਾ, ਚਾਹੇ ਉਹ ਜਿਹੜਾ ਡਰੋਨ, ਨਵੀਂ ਪ੍ਰਧਾਨ ਮੰਤਰੀ ਜੀ ਕਹਿੰਦੇ ਡਰੋਨ ਦੇ ਰਾਹੀਂ ਕਿਸਾਨਾਂ ਦਾ ਵਿਕਾਸ ਹੋਊ, ਸਾਰੀ ਦੁਨੀਆ ਨੇ ਵੇਖਿਆ ਡਰੋਨ ਦੇ ਰਾਹੀਂ ਕਿਸ ਤਰੀਕੇ ਨਾਲ ਅਤਿਆਚਾਰ ਕੀਤਾ ਇਹਨਾਂ ਨੇ ਕਿਸਾਨਾਂ ਤੇ। ਇਹ ਇਹਨਾਂ ਦਾ ਅਸਲੀ ਚਿਹਰਾ ਹੈ, ਇਹ ਭਾਜਪਾ ਦਾ ਐਂਟੀ ਫਾਰਮਰ ਚਿਹਰਾ ਹੈ, ਭਾਜਪਾ ਦਾ ਕਿਸਾਨਾਂ ਦਾ ਵਿਰੋਧੀ ਚਿਹਰਾ ਹੈ। ਔਰ ਜਿਹੜੇ ਅੱਜ ਵਿਧਾਨ ਸਭਾ 'ਚ ਰੌਲਾ ਰੱਪਾ ਪਾ ਰਹੇ ਸੀ, ਮੈਂ ਉਹਨਾਂ ਵਾਸਤੇ ਵੀ ਕਹਿਣਾ ਚਾਹੁੰਦਾ, ਕਾਂਗਰਸ ਦੇ ਜਿਨ੍ਹਾਂ ਨੂੰ ਅੱਜ ਕਿਸਾਨਾਂ ਦੀ ਯਾਦ ਆ ਗਈ, ਬਿਲਕੁਲ ਠੀਕ ਕਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਿ ਜਦੋਂ 750 ਤੋਂ ਵੱਧ ਕਿਸਾਨ ਸ਼ਹੀਦ ਹੋਏ ਤੇ ਪ੍ਰਤਾਪ ਸਿੰਘ ਬਾਜਵਾ ਕੈਪਟਨ ਅਮਰਿੰਦਰ ਦੇ ਘਰ ਜਾ ਕੇ ਮੀਟ ਨੂੰ ਤੜਕੇ ਲਾ ਰਿਹਾ ਸੀ, ਕਦੀ ਸ਼ਹਾਦਤ ਦੀ ਗੱਲ ਨਹੀਂ ਕੀਤੀ। ਕਿੱਥੇ ਸੀ ਪ੍ਰਤਾਪ ਬਾਜਵਾ ਦੀ ਉਹ ਚਿੱਠੀ ਜਿੱਥੇ 750 ਤੋਂ ਵੱਧ ਕਿਸਾਨਾਂ ਨੂੰ ਸ਼ਹੀਦ ਕਰਾਉਣ ਵਾਸਤੇ ਕਦੀ ਇਸ ਗੱਲ ਦਾ ਉਪਰਾਲਾ ਕੀਤਾ ਹੋਵੇ, ਆਵਾਜ਼ ਉਠਾਈ ਹੋਵੇ ਕਿ ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇਣਾ ਹੈ? ਸਰਕਾਰ ਕਾਂਗਰਸ ਦੀ ਸੀ, ਕੈਪਟਨ ਅਮਰਿੰਦਰ ਉਹਦਾ ਮੁੱਖ ਮੰਤਰੀ ਸੀ, ਅਤਿਆਚਾਰ ਕਿਸਾਨਾਂ ਤੇ ਹੋ ਰਿਹਾ ਸੀ, ਕਦੀ ਇਹਨਾਂ ਦੇ ਮੂੰਹ ਚੋਂ ਜ਼ੁਬਾਨ ਨਹੀਂ ਨਿਕਲੀ। ਅੱਜ ਕਿਹੜੇ ਮੂੰਹ ਨਾਲ ਉੱਥੇ ਡਰਾਮੇ ਕਰਦੇ ਆ? ਮੁੱਖ ਮੰਤਰੀ ਜੀ ਨੇ ਠੀਕ ਕੀਤਾ ਅੱਜ ਕਿ ਇਹਨਾਂ ਨੇ ਗੱਲਾਂ ਸੁਣਨ ਤੋਂ ਭੱਜਣਾ, ਇਹਨਾਂ ਕੋਈ ਇੱਕੋ ਹੀ ਰਹਿ ਗਈ ਜਾਂਦੀ ਹੈ, ਲੈ ਦੇ ਕੇ ਗੱਲ ਹਾਏ ਹਾਏ ਨਾਰੇ ਲਾ ਕੇ ਬਾਹਰ ਬਾਈਕਾਟ ਕਰ ਦੋ। ਪੰਜਾਬ ਦੀ ਵਿਧਾਨ ਸਭਾ 'ਚ ਲੋਕਾਂ ਨੇ ਭੇਜਿਆ ਤੇ ਗੱਲ ਕਰੋ ਲੋਕਾਂ ਦੀ। ਪਹਿਲੀ ਵਾਰ ਹੋ ਰਿਹਾ ਪੰਜਾਬ 'ਚ ਦੋਸਤੋ ਕਿ ਵਿਰੋਧੀ ਧਿਰ ਭੱਜਣ ਨੂੰ ਫਿਰਦੀ ਆ ਤੇ ਸਰਕਾਰੀ ਧਿਰ ਡੱਕਣ ਨੂੰ ਫਿਰਦੀ ਆ ਕਿ ਸੁਣ ਕੇ ਜਾਓ ਅਸੀਂ ਕੀ ਕੀ ਕੀਤਾ ਪੰਜਾਬ ਦੀ। ਪੰਜਾਬ ਦੀ ਜਵਾਨੀ ਨੂੰ ਕਈ ਕਈ ਸਾਲ, ਕਈ ਕਈ ਸਾਲ ਇਹਨਾਂ ਨੇ ਨਾ ਸਿਰਫ ਉਹਨਾਂ ਨੂੰ ਕਤਲੋ ਗਾਰਤ ਕੀਤਾ, ਬਲਕਿ ਦੇਸ਼ ਪੰਜਾਬ ਛੱਡਣ ਨੂੰ ਮਜਬੂਰ ਕੀਤਾ। ਇਹ ਕਾਂਗਰਸ ਕਿਹੜੇ ਮੂੰਹ ਨਾਲ ਪੰਜਾਬ ਦੀ ਜਵਾਨੀ ਤੇ ਕਿਸਾਨਾਂ ਦੀ ਗੱਲ ਕਰੂਗੀ?
ਪੰਜਾਬ ਤੇ ਕਰਜ਼ੇ ਚੜਾਉਣ ਵਾਲੇ ਤੇ ਆਪਣੇ ਇੰਪਾਇਰ ਖੜੇ ਕਰਨ ਵਾਲੇ ਤੇ ਅੱਜ ਕਿਹੜੇ ਮੂੰਹ ਨਾਲ ਕਿਸਾਨਾਂ ਦੀ ਗੱਲ ਦੀ ਕਰਨ ਦੀ ਕੋਸ਼ਿਸ਼ ਕੀਤੀ ਹੈ? ਸਭ ਡਰਾਮੇਬਾਜ਼ੀ ਹੈ ਪੰਜਾਬ ਦੇ ਲੋਕੋ। ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਲਗਾਤਾਰ ਜੋ ਅਸੀਂ ਇੱਕ ਇੱਕ ਵਾਅਦਾ ਪੰਜਾਬ ਦੇ ਲੋਕਾਂ ਨਾਲ ਕੀਤਾ, ਸਾਡਾ ਮੁੱਢਲਾ ਫਰਜ਼ ਹੈ, ਸਾਡੀ ਜ਼ਿੰਮੇਵਾਰੀ ਹੈ ਕਿ ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਕਾਰੋਬਾਰ। ਪਿਛਲੇ 2 ਦਿਨਾਂ 'ਚ ਅਰਵਿੰਦ ਕੇਜਰੀਵਾਲ ਜਿਹੜੇ ਸਾਡੇ ਨੈਸ਼ਨਲ ਕਨਵੀਨਰ, ਆਨਰੇਬਲ ਮੁੱਖ ਮੰਤਰੀ ਦਿੱਲੀ ਦੇ, ਉਹਨਾਂ ਨੇ ਤੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਨੇ ਲੁਧਿਆਣੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਕਾਰੋਬਾਰੀਆਂ ਨਾਲ ਜਿਸ ਤਰੀਕੇ ਨਾਲ ਜਵਾਬਦੇਹੀ ਨਾਲ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਕਾਰੋਬਾਰ ਨੂੰ ਚੱਕਣ ਦੀ ਗੱਲ ਕਰਦੇ ਹਾਂ, ਇਹ ਗਵਰਨੈਂਸ ਦਾ ਅਸਲੀ ਨਮੂਨਾ ਹੈ। ਪੰਜਾਬ ਸਰਕਾਰ ਲਗਾਤਾਰ ਆਪਣੇ ਗਵਰਨੈਂਸ ਮਾਡਲ ਤੇ ਅੱਗੇ ਵਧੂਗੀ ਔਰ ਪੰਜਾਬ ਦੇ ਲੋਕਾਂ ਨੂੰ ਮੀਡੀਆ ਦੇ ਸਾਥੀਓ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਇਹਨਾਂ ਜਿਹੜੇ ਇਹ ਗਿਰਗਟ ਵਾਂਗੂ ਰੰਗ ਬਦਲਦੇ ਆ ਨਾ, ਇਹਨਾਂ ਤੋਂ ਸਾਵਧਾਨ ਹੋਣ ਦੀ ਲੋੜ ਹੈ ਔਰ ਇਹਨਾਂ ਨੂੰ ਪਿੰਡਾਂ ਚੋਂ ਭਜਾਉਣ ਦੀ ਲੋੜ ਹੈ।
Subscribe to One India channel and never miss an update.